ਇੱਕ ਔਰਤ ਨੇ ਆਪਦੇ ਆਸ਼ਕ ਦੇ ਇਸ਼ਕ ਦੇ ਵਿੱਚ ਅੰਨ੍ਹੀ ਹੋ ਕੇ ਆਪਦੇ ਚਾਰ ਪੁੱਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਉਸ ਔਰਤ ਨੇ ਆਪਦੇ ਚਾਰ ਪੁੱਤ ਕਿਵੇਂ ਮਾਰੇ ਤੇ ਮਾਰਨ ਦਾ ਕਾਰਨ ਕੀ ਸੀਗਾ, ਇਹ ਵੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਭ ਤੋਂ ਪਹਿਲਾਂ ਐਸ ਔਰਤ ਦੀ ਫੋਟੋ ਦੇਖੋ ਤੇ ਫਿਰ ਤੁਹਾਨੂੰ ਇਹਦੀਆਂ ਮੈਂ ਕਰਤੂਤਾਂ ਵੀ ਦੱਸਦਾ। ਇਹ ਸੰਗਰੂਰ ਦੀ ਰਹਿਣ ਵਾਲੀ ਹੈ, ਇਹਦਾ ਨਾਮ ਹੈਗਾ ਪ੍ਰਿਯੰਕਾ। ਪ੍ਰਿਯੰਕਾ ਦਾ ਵਿਆਹ ਇੱਕ ਬਿਜਲੀ 'ਚ ਕੰਮ ਕਰਨ ਵਾਲੇ ਬੰਦੇ ਨਾਲ ਹੋ ਜਾਂਦਾ। ਚਲੋ ਜੀ, ਇਹ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਹੁੰਦੀ ਆ। ਇਹਦੇ ਘਰੇ ਚਾਰ ਪੁੱਤ ਜਨਮ ਲੈਂਦੇ ਆ। ਸਭ ਤੋਂ ਵੱਡਾ ਬੇਟਾ ਦਾ ਅੱਠ ਸਾਲ ਦਾ ਹੁੰਦਾ, ਛੋਟਾ ਛੇ ਸਾਲਾਂ ਦਾ ਹੁੰਦਾ, ਇੱਕ ਚਾਰ ਸਾਲ ਦਾ ਹੁੰਦਾ ਤੇ ਇੱਕ ਢਾਈ ਸਾਲ ਦਾ ਹੁੰਦਾ। ਚਾਰ ਬੱਚਿਆਂ ਦੀ ਮਾਂ ਬਣ ਚੁੱਕੀ ਹੁੰਦੀ ਆ, ਬਹੁਤ ਸੋਹਣੀ ਇਹਦੀ ਜ਼ਿੰਦਗੀ ਚੱਲ ਰਹੀ ਹੁੰਦੀ ਆ। ਅਚਾਨਕ ਜਿਹੜਾ ਇਹਦਾ ਘਰ ਵਾਲਾ ਹੁੰਦਾ, ਉਹ ਬਿਜਲੀ ਦਾ ਕੰਮ ਕਰਦਾ ਹੁੰਦਾ ਤੇ ਉਹਨੂੰ ਕਰੰਟ ਲੱਗ ਜਾਂਦਾ, ਉਹਦੀ ਵਿਚਾਰੇ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਤਿੰਨ ਕੁ ਮਹੀਨੇ ਲੰਘਦੇ ਆ ਤੇ ਇਹਦੀ ਗੱਲਬਾਤ ਇੱਕ ਡੈਣੀ ਨਾਮ ਦੇ ਮੁੰਡੇ ਨਾਲ ਹੋ ਜਾਂਦੀ ਆ, ਜਿਹੜਾ ਕਿ ਗਾਂਹ ਦੇ ਸ਼ਰੀਕੇ ਕਬੀਲੇ ਚੋਂ ਇਹਦਾ ਦਿਓਰ ਹੀ ਲੱਗਦਾ ਸੀਗਾ। ਚਲੋ ਜੀ, ਡੈਣੀ ਨਾਲ ਮੁੜ ਕੇ ਇਹ ਇਸ਼ਕ ਦੇ ਡੋਰੇ ਇਹਨੇ ਪਾ ਲਏ, ਉਹਨੂੰ ਮਿਲਣ ਜੁਲਣ ਲੱਗ ਗਈ, ਉਹ ਵੀ ਘਰੇ ਸ਼ਰੇਆਮ ਆਉਣ ਜਾਣ ਲੱਗ ਗਿਆ। ਇਹਦੀ ਸੱਸ ਨੇ ਇਹਨੂੰ ਬਹੁਤ ਸਮਝਾਇਆ ਕਿ ਨੂੰਹ ਰਾਣੀਏ, ਸਿਆਣੀ ਬਣ ਜਾ, ਕੁਛ ਨਹੀਂ ਪਿਆ ਇਹਨਾਂ ਕੰਮਾਂ ਦੇ ਵਿੱਚ, ਤੇਰੇ ਚਾਰ ਸੋਨੇ ਵਰਗੇ ਪੁੱਤ ਨੇ, ਵੱਡਾ ਪੁੱਤ ਤੇਰਾ ਸੱਤਾਂ ਅੱਠਾਂ ਸਾਲਾਂ ਦਾ ਹੋਇਆ ਪਿਆ ਹਨਾ, ਹੋਰ ਪੰਜਾਂ ਸਾਲਾਂ ਨੂੰ ਉਹਨੇ ਘਰ ਦੀ ਕਬੀਲਦਾਰੀ ਚੱਕ ਲੈਣੀ ਆ ਤੇ ਤੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾ। ਚਲੋ ਜੀ, ਇਹ ਆਪਦੀ ਸੱਸ ਨੂੰ ਵੀ ਕੁੱਟਣ ਮਾਰਨ ਲੱਗ ਗਈ, ਆਪਦੇ ਸਹੁਰੇ ਦੇ ਵੀ ਗਲ ਪੈ ਜਾਇਆ ਕਰੇ ਕਿ ਹਾਂ ਹੁਣ ਤੁਹਾਡਾ ਪੁੱਤ ਤਾਂ ਮਰ ਗਿਆ, ਮੈਂ ਵੀ ਆਪਦੀ ਜ਼ਿੰਦਗੀ ਕੱਢਣੀ ਆ, ਮੈਂ ਕਿਹਦੇ ਆਸਰੇ ਜ਼ਿੰਦਗੀ ਕੱਟਾਂ, ਆਹ ਚਾਰ ਜਵਾਕ ਮੇਰੇ ਪੱਲੇ ਪਾਤੇ, ਇਹ ਪਤਾ ਨਹੀਂ ਕਦੋਂ ਮਰਨਗੇ, ਕਦੋਂ ਮੇਰਾ ਖਹਿੜਾ ਛੁੱਟੂਗਾ, ਵੀ ਮੈਂ ਤਾਂ ਡੈਣੀ ਨਾਲ ਵਿਆਹ ਕਰਾਉਣਾ। ਜਦੋਂ ਉਹਨੇ ਸੱਸ ਸਹੁਰੇ ਨੂੰ ਸ਼ਰੇਆਮ ਕਹਿਤਾ ਕਿ ਮੈਂ ਡੈਣੀ ਨਾਲ ਵਿਆਹ ਕਰਾਉਣਾ, ਤਾਂ ਸੱਸ ਸਹੁਰੇ ਨੇ ਮਾੜੀ ਜਿਹੀ ਨਕੇਲ ਕੱਸਣ ਦੀ ਕੋਸ਼ਿਸ਼ ਕੀਤੀ, ਰਿਸ਼ਤੇਦਾਰਾਂ ਨੂੰ ਇਕੱਠੇ ਕੀਤਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਘਰੋਂ ਮੁੜ ਕੇ ਡੈਣੀ ਦੇ ਨਾਲ ਭੱਜ ਜਾਂਦੀ ਆ ਤੇ ਆਪਦੇ ਚਾਰੇ ਜਵਾਕਾਂ ਨੂੰ ਵੀ ਨਾਲ ਲੈ ਜਾਂਦੀ ਆ। ਚਲੋ ਜੀ, ਉਹ ਕਹਿੰਦੇ ਆ ਵੀ ਨਵਾਂ ਨਵਾਂ ਹਰੇਕ ਨੂੰ ਚਾਅ ਹੁੰਦਾ। ਛੇ ਕੁ ਮਹੀਨੇ ਡੈਣੀ ਨੇ ਨਾਲ ਰੱਖੀ। ਉਦੋਂ ਡੈਣੀ ਨੇ ਬੜੇ ਕਸਮਾਂ ਵਾਅਦੇ ਕੀਤੇ ਵੀ ਕੋਈ ਗੱਲ ਨਹੀਂ ਆ, ਤੇਰੇ ਚਾਰ ਪੁੱਤ ਤੇ ਮੇਰੇ ਪੁੱਤ ਨੇ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਸਾਂਭੂਗਾ, ਇਹਨਾਂ ਨੂੰ ਮੈਂ ਇਹਨਾਂ ਦਾ ਮੈਂ ਪਿਓ ਬਣ ਕੇ ਦਿਖਾਊਂ, ਫਲਾਣਾ ਬਣ ਕੇ ਦਿਖਾਊਂ। ਤੁਹਾਨੂੰ ਪਤਾ ਵੀ ਆਸ਼ਕ ਵੱਡੇ ਵੱਡੇ ਵਾਅਦੇ ਕਰਦੇ ਹੁੰਦੇ ਆ। ਜਦੋਂ ਉਹਨੇ ਪ੍ਰਿਯੰਕਾ ਦੇ ਜਿਸਮ ਤੋਂ ਆਪਦੀ ਹਵਸ ਪੂਰੀ ਕਰ ਲਈ, ਉਸ ਤੋਂ ਬਾਅਦ ਮੁੜ ਕੇ ਜਿਹੜੇ ਪ੍ਰਿਯੰਕਾ ਦੇ ਚਾਰ ਪੁੱਤ ਸੀਗੇ, ਉਹ ਡੈਣੀ ਨੂੰ ਭਾਰ ਲੱਗਣ ਲੱਗ ਗਏ। ਡੈਣੀ ਕਹਿੰਦਾ ਵੀ ਜੇ ਤੂੰ ਪ੍ਰਿਯੰਕਾ ਮੇਰੇ ਨਾਲ ਰਹਿਣਾ ਤਾਂ ਮੇਰਾ ਬੱਚਾ ਪੈਦਾ ਕਰਨਾ ਪਊਗਾ, ਜਿਹੜੇ ਤੇਰੇ ਚਾਰ ਜਵਾਕ ਨੇ ਇਹਨਾਂ ਨੂੰ ਜਿੱਥੇ ਮਰਜ਼ੀ ਸੁੱਟ, ਮਾਰ, ਛੱਡ, ਜਿੱਥੇ ਮਰਜ਼ੀ ਦਫਾ ਕਰ, ਪਰ ਇਹ ਘਰੇ ਨਹੀਂ ਆਉਣੇ ਚਾਹੀਦੇ, ਮੈਨੂੰ ਇਹ ਘਰੇ ਦਿਸਣੇ ਨਹੀਂ ਚਾਹੀਦੇ। ਪ੍ਰਿਯੰਕਾ ਦੋ ਤਿੰਨ ਮਹੀਨੇ ਹੋਰ ਇਸ ਤਰ੍ਹਾਂ ਕੱਢਦੀ ਆ। ਜਿਹੜਾ ਡੈਣੀ ਹੁੰਦਾ ਉਹ ਪ੍ਰਿਯੰਕਾ ਨੂੰ ਕੁੱਟਣ ਮਾਰਨ ਲੱਗ ਜਾਂਦਾ ਸ਼ਰਾਬ ਪੀ ਕੇ।
ਤੇ ਪ੍ਰਿਯੰਕਾ ਇਹ ਇੰਨੀ ਕੁ ਦੁਖੀ ਹੋ ਜਾਂਦੀ ਆ ਵੀ ਇੱਕ ਦਿਨ ਇਹ ਸੋਚ ਲੈਂਦੀ ਹੈ ਕਿ ਮੈਂ ਆਪਦੇ ਚਾਰੇ ਪੁੱਤਾਂ ਨੂੰ ਮਾਰ ਦੇਣਾ, ਚਾਰੇ ਪੁੱਤਾਂ ਨੂੰ ਮਾਰ ਕੇ ਮੈਂ ਡੈਨੀ ਦਾ ਬੱਚਾ ਪੈਦਾ ਕਰੂੰਗੀ। ਚਲੋ ਜੀ, ਇਹ ਆਪਦੇ ਚਾਰੇ ਜਵਾਕਾਂ ਨੂੰ ਨਦੀ ਕਿਨਾਰੇ ਲੈ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਜਿਹਦਾ ਜਿਹੜਾ ਇਹਦਾ ਅੱਠ ਸਾਲ ਦਾ ਪੁੱਤ ਹੁੰਦਾ, ਉਹਨੂੰ ਧੱਕਾ ਮਾਰ ਕੇ ਵਿੱਚ ਸਿੱਟ ਦਿੰਦੀ ਹੈ। ਉਸ ਤੋਂ ਬਾਅਦ ਛੇ ਸਾਲ ਵਾਲੇ ਨੂੰ, ਸਾਢੇ ਚਾਰ ਸਾਲ ਨੂੰ, ਫਿਰ ਲਾਸਟ ਤੇ ਢਾਈ ਸਾਲ ਦਾ ਜਿਹੜਾ ਪੁੱਤ ਸੀਗਾ ਉਹਨੂੰ ਇਹਨੇ ਨਦੀ 'ਚ ਧੱਕਾ ਦੇ ਦਿੱਤਾ। ਹੁਣ ਜਿਹਦਾ ਜਿਹੜਾ ਇਹਦਾ ਅੱਠ ਸਾਲਾਂ ਦਾ ਪੁੱਤ ਸੀਗਾ, ਉਹ ਮਾੜਾ ਮੋਟਾ ਤੈਰਨਾ ਜਾਣਦਾ ਸੀਗਾ। ਚਲੋ ਜੀ, ਇਹ ਕਾਹਲੀ ਕਾਹਲੀ ਸੁੱਟ ਕੇ ਵਿਚਾਰੇ ਜਵਾਕਾਂ ਨੂੰ ਨਦੀ ਦੇ ਵਿੱਚ ਤੇ ਵਾਪਸ ਆ ਜਾਂਦੀ ਆ ਆਪਦੇ ਆਸ਼ਕ ਕੋਲੇ, ਤੇ ਆਪਦੇ ਆਸ਼ਕ ਨੂੰ ਆ ਕੇ ਕਹਿੰਦੀ ਆ ਵੀ ਮੈਂ ਚਾਰੇ ਜਵਾਕਾਂ ਨੂੰ ਨਦੀ ਸਿੱਟ ਆਈ ਆ, ਤੂੰ ਵੀ ਖੁਸ਼ ਤੇ ਮੈਂ ਵੀ ਖੁਸ਼, ਮੈਂ ਬਸ ਤੇਰੇ ਨਾਲ ਰਹਿਣਾ, ਮੈਂ ਤੇਰੇ ਬੱਚੇ ਨੂੰ ਜਨਮ ਦਊਂਗੀ, ਠੀਕ ਆ। ਜਿਹੜਾ ਅੱਠ ਸਾਲ ਦਾ ਜਵਾਕ ਹੁੰਦਾ, ਉਹ ਤੈਰ ਤੂਰ ਕੇ ਨਦੀ ਚੋਂ ਬਾਹਰ ਨਿਕਲ ਜਾਂਦਾ, ਤੇ ਉਹ ਅੱਠ ਸਾਲ ਦਾ ਜਵਾਕ ਜੋ ਨਦੀ ਚੋਂ ਬਾਹਰ ਨਿਕਲ ਜਾਂਦਾ, ਉਹ ਸਿੱਧਾ ਥਾਣੇ ਜਾਂਦਾ। ਥਾਣੇ ਜਾ ਕੇ ਅੱਠ ਸਾਲਾਂ ਦਾ ਬੱਚਾ ਇਹ ਕੰਪਲੇਂਟ ਦਰਜ ਕਰਾਉਂਦਾ ਕਿ ਮੇਰੀ ਮਾਂ ਨੇ ਸਾਨੂੰ ਚਾਰਾਂ ਭਰਾਵਾਂ ਨੂੰ ਨਦੀ ਵਿੱਚ ਸਿੱਟਿਆ ਸੀਗਾ, ਮੈਂ ਤੈਰਨਾ ਜਾਣਦਾ ਸੀਗਾ ਪਰ ਮੇਰੀ ਮਾਂ ਨੂੰ ਨਹੀਂ ਸੀ ਪਤਾ ਕਿ ਮੈਂ ਤੈਰ ਲੈਣਾ, ਕਿਉਂਕਿ ਮੈਂ ਦੂਜੇ ਮੁੰਡਿਆਂ ਦੇ ਨਾਲ ਕਈ ਵਾਰੀ ਨਹਿਰ, ਛੋਟੀ ਮੋਟੀ ਨਹਿਰ 'ਚ ਨਹਾ ਲੈਂਦਾ ਸੀਗਾ, ਪਰ ਮੈਂ ਆਪਦੀ ਮਾਂ ਨੂੰ ਨਹੀਂ ਸੀ ਦੱਸਦਾ, ਮੈਨੂੰ ਐ ਸੀ ਮੇਰੀ ਮਾਂ ਮੈਨੂੰ ਕੁੱਟੂਗੀ ਵੀ ਤੂੰ ਨਹਿਰ 'ਚ ਕਿਉਂ ਨਹਾਉਣ ਜਾਂਦਾ। ਕਹਿੰਦਾ ਮੈਂ ਮਾੜਾ ਮੋਟਾ ਤੈਰਨਾ ਜਾਣਦਾ ਸੀ, ਮੈਂ ਤੈਰ ਕੇ ਬਾਹਰ ਨਿਕਲ ਆਇਆ ਤੇ ਬਾਕੀ ਮੇਰੇ ਤਿੰਨ ਭਰਾ ਨਦੀ 'ਚ ਡੁੱਬ ਕੇ ਮਰ ਗਏ ਆ। ਸਾਡੀ ਮਾਂ ਨੇ ਸਾਨੂੰ ਚਾਰਾਂ ਨੂੰ ਨਦੀ 'ਚ ਧੱਕਾ ਦਿੱਤਾ ਸੀਗਾ ਕਿਉਂਕਿ ਉਹ ਆਪਦੇ ਆਸ਼ਕ ਦਾ ਬੱਚਾ ਪੈਦਾ ਕਰਨਾ ਚਾਹੁੰਦੀ ਸੀਗੀ। ਚਲੋ ਜੀ, ਉਸ ਬੱਚੇ ਦੇ ਬਿਆਨਾਂ ਦੇ ਆਧਾਰ ਤੇ ਪ੍ਰਿਯੰਕਾ ਨੂੰ ਚੱਕ ਲਿਆ, ਮੁੜ ਕੇ ਡੈਨੀ ਨੂੰ ਚੱਕ ਲਿਆ। ਜਦੋਂ ਪ੍ਰਿਯੰਕਾ ਦਾ ਕੁਟਾਪਾ ਕੀਤਾ, ਪ੍ਰਿਯੰਕਾ ਉੱਥੇ ਮੰਨ ਗਈ ਵੀ ਹਾਂ, ਮੈਂ ਹੀ ਆਪਦੇ ਚਾਰੇ ਜਵਾਕਾਂ ਨੂੰ ਨਦੀ 'ਚ ਧੱਕਾ ਦੇ ਕੇ ਆਈ ਸੀ, ਇਹ ਪਤਾ ਨਹੀਂ ਕਿਵੇਂ ਬਚ ਗਿਆ। ਜਦੋਂ ਪੁਲਿਸ ਨੇ ਪੁੱਛਿਆ ਵੀ ਤੂੰ ਇਹੋ ਜਿਹਾ ਕਦਮ ਕਿਉਂ ਚੱਕਿਆ, ਤਾਂ ਉਹ ਕਹਿੰਦੀ ਮੈਂ ਕੀ ਕਰਦੀ, ਮੇਰਾ ਘਰ ਵਾਲਾ ਮਰ ਚੁੱਕਿਆ ਸੀ, ਮੈਂ ਜ਼ਿੰਦਗੀ ਦਾ ਬੋਝ ਲੈ ਕੇ ਨਹੀਂ ਸੀ ਜੀ ਸਕਦੀ, ਇਸ ਕਰਕੇ ਮੈਂ ਡੈਨੀ ਨੂੰ ਪਿਆਰ ਕਰਨ ਲੱਗੀ। ਤੇ ਡੈਨੀ ਕਹਿੰਦਾ ਵੀ ਜੇ ਮੇਰੇ ਨਾਲ ਰਹਿਣਾ ਤਾਂ ਇਹ ਬੱਚਿਆਂ ਨੂੰ ਰਸਤੇ 'ਚੋਂ ਹਟਾ, ਮੇਰਾ ਬੱਚਾ ਪੈਦਾ ਕਰ। ਕਹਿੰਦੀ ਮੈਂ ਮਜਬੂਰ ਹੋ ਕੇ ਚਾਰੇ ਜਵਾਕਾਂ ਨੂੰ ਨਦੀ ਸਿੱਟ ਕੇ ਆਈ ਸੀ। ਚਲੋ ਜੀ, ਮੁੜ ਕੇ ਇਸ ਔਰਤ ਤੇ ਮੁਕੱਦਮਾ ਚੱਲ ਰਿਹਾ ਤੇ ਜਿਹੜਾ ਇਹਦਾ ਆਸ਼ਕ ਸੀ ਡੈਨੀ, ਉਹ ਤੇ ਮੁਕੱਦਮਾ ਚੱਲ ਰਿਹਾ। ਹੁਣ ਦੇਖੋ ਇਹਨਾਂ ਨੂੰ ਗਾਂਹ ਕਿਹੜੀ ਸਜ਼ਾ ਹੁੰਦੀ ਹੈ। ਦੇਖ ਲਓ ਵੀ ਕਿਹੋ ਜਿਹਾ ਜ਼ਮਾਨਾ ਆ ਗਿਆ ਕਿ ਇੱਕ ਮਾਂ ਪੁੱਤ ਦਾ ਕਿੱਡਾ ਗੂੜ੍ਹਾ ਰਿਸ਼ਤਾ ਹੁੰਦਾ, ਆਪਦੇ ਪੁੱਤ ਲਈ ਇੱਕ ਮਾਂ ਆਪਦੀ ਜਾਨ ਵੀ ਦੇ ਦਿੰਦੀ ਹੈ। ਪਰ ਇਹ ਮਾਂ ਦੇਖੋ ਕਿਹੋ ਜਿਹੀ ਸੀ ਜਿਹਨੇ ਆਪਦੇ ਆਸ਼ਕ ਪਿੱਛੇ ਆਪਦੇ ਚਾਰੇ ਪੁੱਤਾਂ ਨੂੰ ਨਦੀ ਧੱਕਾ ਦੇ ਦਿੱਤਾ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।